Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਬੱਚਿਆਂ ਨਾਲ ਜੁੜੀ ਹੋਈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਦੇ ਦੋ ਹਿੱਸੇ ਹੋਣਗੇ। ਇੱਕ ਹਿੱਸੇ 'ਚ ਦੱਸਾਂਗੇ ਕਿ ਮੈਰੀਟੋਰੀਅਸ ਸਕੂਲਸ ਜਿਹੜੇ punjab 'ਚ ਬਣਾਏ ਗਏ ਨੇ 5, ਉਹਨਾਂ ਦੇ ਵਿੱਚ ਰੋਟੀ ਪਾਣੀ ਦਾ ਜਿਹੜਾ ਠੇਕਾ ਹੈ ਉਹ ਕਿਸ ਕੰਪਨੀ ਨੂੰ ਦਿੱਤਾ ਗਿਆ ਤੇ ਕਿਉਂ ਦਿੱਤਾ ਗਿਆ ਤੇ ਉਹ ਕੰਪਨੀ ਵਿਵਾਦ ਦੇ ਵਿੱਚ ਕਿਉਂ ਰਹੀ ਹੈ। ਦੂਜਾ ਮਾਮਲਾ ਅਸੀਂ ਫਿਰ ਜਿਹੜਾ ਟੇਕ ਅਪ ਕਰਾਂਗੇ ਉਹ ਹੈਗਾ ਆਂਗਣਵਾੜੀਆਂ ਨਾਲ ਜੁੜਿਆ ਹੋਇਆ। ਆਂਗਣਵਾੜੀਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਜਿਹੜੇ ਗਰੀਬ ਬੱਚੇ ਹੈ ਉਹਨਾਂ ਦੀ ਪੌਸ਼ਟਿਕਤਾ ਵਧਾਉਣ ਦੇ ਲਈ ਉਹਨਾਂ ਨੂੰ ਰੋਟੀ ਪਾਣੀ ਸਰਕਾਰ ਵੱਲੋਂ ਮੁਫਤ ਦਿੱਤਾ ਜਾਂਦਾ ਹੈ। ਤੇ ਇਹਦੇ ਵਿੱਚ ਕੀ ਗੜਬੜ ਕੀਤੀ ਗਈ ਆ ਮੌਜੂਦਾ ਸਰਕਾਰ ਵੱਲੋਂ ਤੇ ਕਿਹੜੀ ਪ੍ਰਾਈਵੇਟ ਕੰਪਨੀਆਂ ਨੂੰ ਜਾਂ ਕੰਪਨੀ ਨੂੰ ਇਸ ਮੌਜੂਦਾ ਸਰਕਾਰ ਨੇ ਫੇਵਰ ਕੀਤਾ, ਜਿਹੜੀ ਕੰਪਨੀ ਕਿ ਨਾ punjab ਦੀ ਹੈ ਤੇ ਨਾ punjab ਦੇ ਨੇੜੇ ਤੇੜੇ ਦੀ ਹੈ, ਯੂਪੀ ਦੀ ਹੈ ਤੇ ਜਾਂ ਫਿਰ ਇੱਕ ਹਿਮਾਚਲ ਪ੍ਰਦੇਸ਼ ਦੀ ਹੈ। ਤੇ ਫਿਰ ਇਸ ਕੰਪਨੀ ਨੂੰ ਕੰਮ ਖੋਹ ਕੇ ਕੀਹਤੋਂ ਦਿੱਤਾ ਗਿਆ? ਕੰਮ ਖੋਹਿਆ ਗਿਆ punjab ਦੀ ਪਬਲਿਕ ਸੈਕਟਰ ਕੰਪਨੀ Verka ਤੋਂ। Verka ਤੋਂ ਕੰਮ ਖੋਹ ਕੇ ਕਿਸ ਤਰੀਕੇ ਨਾਲ ਇਹਨੂੰ ਵਿੰਗਾ ਪਾ ਕੇ, ਵਲਵਲੇਵਾਂ ਪਾ ਕੇ ਤੇ ਫਿਰ ਦੇਤਾ ਗਿਆ ਯੂਪੀ ਦੀ ਕੰਪਨੀ ਤੇ ਹਿਮਾਚਲ ਦੀ ਕੰਪਨੀ ਨੂੰ। ਇਸ ਸਾਰੇ ਮੁੱਦੇ ਤੇ ਸਾਡੇ ਨਾਲ ਜੁੜਨਗੇ ਇਸ ਮਾਮਲੇ ਤੇ ਜਿਨ੍ਹਾਂ ਨੇ ਪੂਰੀ ਤਹਿ ਤੱਕ ਘੋਖ ਕੀਤੀ ਆ, ਉਹ ਇੱਕ ਐਕਟਿਵਿਸਟ ਨੇ। ਉਹਨਾਂ ਦਾ ਨਾਮ ਅਸੀਂ ਗੁਪਤ ਰੱਖਾਂਗੇ, ਉਹਨਾਂ ਦਾ ਕਾਲਪਨਿਕ ਨਾਮ ਚਲੋ ਆਪਾਂ ਰਮੇਸ਼ ਰੱਖ ਲੈਂਦੇ ਹਾਂ। ਸਾਡੇ ਬਹੁਤ ਹੀ ਅਹਿਮ ਉਹ ਸੂਤਰ ਨੇ, ਉਹ ਤੁਹਾਨੂੰ ਸਾਰੀ ਗੱਲ ਸਮਝਾਉਣਗੇ। ਲਓ ਆਪਾਂ ਉਹਨਾਂ ਨਾਲ ਫੋਨ ਤੇ ਜੁੜਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਰਮੇਸ਼ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਂ ਤੁਹਾਡੇ ਤੋਂ ਕੁਝ ਜਾਣਕਾਰੀ ਲੈਣਾ ਲੋਕ ਹਿੱਤ ਦੇ ਵਿੱਚ। ਪਹਿਲਾ ਮਾਮਲਾ ਜਿਹੜਾ ਤੁਹਾਡੇ ਤੋਂ ਜਾਣਨਾ ਚਾਹਾਂਗੇ ਉਹ ਹੈਗਾ ਜਿਹੜੇ 5 ਮੈਰੀਟੋਰੀਅਸ ਸਕੂਲਸ ਨੇ punjab ਦੇ ਵਿੱਚ ਬਾਦਲ ਸਰਕਾਰ ਵੱਲੋਂ ਇਹ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਇੱਕ ਸੰਗਰੂਰ 'ਚ ਹੈ ਘਾਬਦਾਂ ਤੇ ਇੱਕ ਹੈਗਾ ਤਲਵਾੜਾ, ਬਠਿੰਡਾ, ਅੰਮ੍ਰਿਤਸਰ ਅਤੇ ਗੁਰਦਾਸਪੁਰ। ਇਹਦੇ ਵਿੱਚ 2023 'ਚ 74 ਬੱਚਿਆਂ ਨੂੰ ਫੂਡ ਪੁਆਇਜ਼ਨਿੰਗ ਹੋ ਗਈ ਸੀ ਤੇ ਉਹ ਹਸਪਤਾਲ ਜਾ ਕੇ ਬਚੇ ਸੀ, ਜਿਹੜਾ ਸਕੂਲ ਘਾਬਦਾਂ ਜਾਂ ਸੰਗਰੂਰ 'ਚ।
ਹਾਂਜੀ
ਇਹਦੇ ਪਿੱਛੇ ਕੀ ਕਹਾਣੀ ਸੀ ਤੇ ਸਰਕਾਰ ਨੇ ਕੀ ਐਕਸ਼ਨ 2023 ਚ ਲਿਆ ਸੀ?
ਹਾਂਜੀ ਸਰ, ਪਹਿਲਾਂ ਮੈਂ ਦੱਸਣਾ ਚਾਹਾਂਗਾ, ਜਿਹੜਾ ਇਹ ਟੈਂਡਰ ਮਿਲਿਆ ਸੀ ਉਹ ਹੈਗੀ King Cliff Hotel Private Limited company.
ਅੱਛਾ ਜੀ, ਇਹ ਮੁਕਤਸਰ ਵਾਲੀ।
ਮੁਕਤਸਰ ਵਾਲੇ, ਹਾਂਜੀ।
ਹੂੰ
ਇਹ 'ਚ ਤਿੰਨ ਡਾਇਰੈਕਟਰ ਨੇ, ਮਨਿੰਦਰ ਸਿੰਘ ਵੋਰਾ, ਸ਼ਵਿੰਦਰ ਸਿੰਘ ਵੋਰਾ, ਪਰਮਜੀਤ ਕੌਰ।
ਹੂੰ ਹੂੰ
ਤੇ ਜਦੋਂ ਇਹਨਾਂ ਦੇ ਖਾਣੇ ਕਰਕੇ ਫੂਡ ਪੁਆਇਜ਼ਨਿੰਗ ਹੋਈ, 74 ਬੱਚੇ ਬਿਮਾਰ ਹੋਏ, ਤਾਂ ਹਰਜੋਤ ਸਿੰਘ ਜਿਹੜੇ ਬੈਂਸ ਹੈ ਆਪਣੇ, ਉਹਨਾਂ ਨੇ ਇਹਨਾਂ ਦੇ 307 ਦਾ ਪਰਚਾ ਕਰਵਾਇਆ ਸੀਗਾ।
ਹੂੰ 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 307 ਮਤਲਬ ਅਟੈਂਪਟ ਟੂ ਮਰਡਰ, ਠੀਕ ਹੈ ਜੀ।
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ।
ਹੂੰ
ਤੇ ਬਾਅਦ ਵਿੱਚ ਇਹਨਾਂ ਦਾ ਜਿਹੜਾ ਟੈਂਡਰ ਰੱਦ ਕਰ ਦਿੱਤਾ ਗਿਆ ਸੀਗਾ।
ਹੂੰ
ਠੀਕ ਹੈ ਜੀ। ਉਸ ਤੋਂ ਬਾਅਦ ਇਹ ਜ਼ਮਾਨਤ ਦੇ ਬਾਹਰ ਨੇ ਜਿਹੜੇ ਮੇਨ ਇਹਨਾਂ ਦੇ ਮਨਿੰਦਰ ਸਿੰਘ ਵੋਰਾ, ਜਿਨ੍ਹਾਂ ਤੇ ਇਹਨਾਂ ਨੇ ਪਰਚਾ ਪਾਇਆ ਸੀਗਾ, ਤੇ ਇੱਕ ਮੈਨੇਜਰ ਸੀ ਪਰਵਿੰਦਰ ਸਿੰਘ।
ਹੂੰ ਹੂੰ ਜੀ।
ਤੇ ਹੁਣ ਦੁਬਾਰਾ ਇਸੇ ਆਪਣੇ ਮੈਰੀਟੋਰੀ ਸਕੂਲ ਦਾ ਖਾਣੇ ਦਾ ਮੈਸ ਦਾ ਟੈਂਡਰ ਇਹਦਾ ਇਸੇ ਸਰਕਾਰ ਨੇ ਇਹਨਾਂ ਨੂੰ ਦਿੱਤਾ
ਅੱਛਾ, ਜਿਹੜੀ ਇਹ ਕੰਪਨੀ ਸੀਗੀ ਕਿੰਗਸ ਕਲਿਫ, ਜਿਹਨੇ ਇਹ ਕਾਂਡ 2023 ਚ ਕੀਤਾ, ਜਿਨ੍ਹਾਂ ਤੇ ਪਰਚਾ ਅਟੈਂਪਟ ਟੂ ਮਰਡਰ ਦਾ ਦਰਜ ਹੋਇਆ, ਤੇ 2025 ਦਾ ਤੁਹਾਡਾ ਕਹਿਣ ਦਾ ਮਤਲਬ ਹੈ ਰੋਟੀ ਪਾਣੀ ਦਾ ਜਿਹੜਾ ਮੈਸ ਦਾ ਠੇਕਾ ਇਹਨਾਂ ਪੰਜਾਂ ਸਕੂਲਾਂ ਦਾ ਫਿਰ ਇਸ ਕੰਪਨੀ ਨੂੰ ਦੇ ਦਿੱਤਾ।
ਹੋਟਲ। ਹਾਂਜੀ ਸਰ, ਹਾਂਜੀ। ਹਾਂਜੀ।
ਅੱਛਾ।
ਤੇ ਜਦੋਂ ਸਰ ਹਿੰਦੁਸਤਾਨ ਟਾਈਮਜ਼ ਵਾਲਿਆਂ ਨੇ ਜਿਹੜੀ ਇਹਨਾਂ ਦੀ ਪ੍ਰੋਜੈਕਟ ਡਾਇਰੈਕਟਰ ਹੈਗੇ ਅਮਨਦੀਪ ਕੌਰ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਸ ਕੰਪਨੀ ਨੂੰ ਟੈਂਡਰ ਦੁਬਾਰਾ ਕਿਵੇਂ ਦਿੱਤਾ, ਵੀ ਇਹ ਬੱਚਿਆਂ ਨੂੰ ਪਹਿਲਾਂ ਵੀ ਇਸ ਮੈਸ ਦਾ ਖਾਣਾ ਖਾ ਕੇ ਬਿਮਾਰ ਹੋ ਗਏ ਸੀਗੇ।
ਹੂੰ ਹੂੰ ਹੂੰ
ਤੋਂ ਅੱਗੋਂ ਉਹ ਰਿਪਲਾਈ ਕਰਦੇ ਆ, ਕਹਿੰਦੇ ਜੀ ਜਿਹੜਾ ਉਹ ਟੈਂਡਰ ਸੀਗਾ ਅਸੀਂ ਦਿੱਤਾ ਸੀ ਮਨਿੰਦਰ ਸਿੰਘ ਵੋਰਾ ਨੂੰ, ਤੇ ਹੁਣ ਜਿਹੜਾ ਸਾਡਾ ਐਗਰੀਮੈਂਟ ਹੋਇਆ ਸ਼ਵਿੰਦਰ ਸਿੰਘ ਵੋਰਾ ਜੀ ਨਾਲ ਹੋਇਆ।
ਹੂੰ ਓਹੋ, ਅੱਛਾ, ਉਹ ਤਾਂ ਸੇਮ ਕੰਪਨੀ ਦਾ ਹੀ ਹੈ ਫਿਰ।
ਬਿਲਕੁਲ ਸੇਮ ਹੈ, ਇੱਕ ਨੂੰ ਲੁਕੋ ਲਿਆ, ਇੱਕ ਨੂੰ ਦਿਖਾ ਲਿਆ, ਉਹ ਕੰਮ ਹੈ ਇਹਨਾਂ ਦਾ।
ਹੂੰ ਤੇ ਹਾਂ ਹਾਂ ਹਾਂ
ਤੇ ਸਰ ਕੰਪਨੀ ਦਾ ਕਿੰਗ ਕਲਿਫ ਹੀ ਨਹੀਂ, ਡਾਇਰੈਕਟਰ ਤੇ ਸੀਗੇ। ਹੁਣ ਜੇ ਡਾਇਰੈਕਟਰ ਸੀ ਸਰ, ਜਦੋਂ ਤਿੰਨ ਡਾਇਰੈਕਟਰ ਤਿੰਨ ਹਿੱਸੇਦਾਰ ਸੀਗੇ, ਪਹਿਲੀ ਗੱਲ ਤਾਂ ਸਰ ਪਰਚਾ ਇੱਕ ਤੇ ਕਿਉਂ ਹੋਇਆ?
ਹੂੰ ਹੂੰ
ਇੱਕ ਮੈਨੇਜਰ ਤੇ ਕਰਤਾ ਉਹਨਾਂ ਨੇ, ਜਿਹੜੇ ਦੋ ਸ਼ਵਿੰਦਰ ਸਿੰਘ ਤੇ ਪਰਮਜੀਤ ਕੌਰ ਤੇ ਕਿਉਂ ਨਹੀਂ ਹੋਇਆ?
ਹੂੰ ਹੂੰ ਹੂੰ
ਉਹ ਉਹਨਾਂ ਨੂੰ ਬਾਹਰ ਕਿਉਂ ਰੱਖਿਆ ਗਿਆ ਪਰਚੇ ਤੋਂ?
ਹੂੰ ਹੂੰ ਹੂੰ
ਤੇ ਨਾਲੇ ਜਦੋਂ ਟੈਂਡਰ ਹੁਣ ਦੁਬਾਰਾ ਦਿੱਤਾ ਗਿਆ, ਕੰਪਨੀ ਦਾ ਸਰ ਸੇਮ ਹੈ ਨਾ ਹੋਈ ਜਿਹੜੀ ਹੈ।
ਬਿਲਕੁਲ ਜੀ, ਬਿਲਕੁਲ। ਹੂੰ
ਤੇ ਹੁਣ ਆਰਗੂਮੈਂਟ ਦੇ ਰਹੇ ਨੇ ਸ਼ਵਿੰਦਰ ਸਿੰਘ ਵੋਰਾ ਜੀ ਦਿੱਤਾ, ਨਾਲ ਉਹ ਇਹ ਵੀ ਕਹਿ ਰਹੇ ਨੇ ਜਿਹੜੀ ਕੰਪਨੀ ਹੈ ਬਲੈਕਲਿਸਟ ਹੀ ਹੈ ਨੀ ਗੀ, ਤਾਂ ਟੈਂਡਰ ਦਿੱਤਾ।
ਹੂੰ ਬਲੈਕ ਲਿਸਟਡ ਹੈ ਨਹੀਂ, ਕਿਉਂਕਿ ਇਹਦਾ ਮਤਲਬ ਹੈ 2023 ਚ ਜਿਹੜੀ ਕਾਰਵਾਈ ਕੀਤੀ ਗਈ ਉਹ ਅਧੂਰੀ ਕੀਤੀ ਗਈ, ਕੰਪਨੀ ਨੂੰ ਬਲੈਕ ਲਿਸਟ ਨਹੀਂ ਕੀਤਾ।
ਸਰ ਅਧੂਰੀ ਤਾਂ ਕੀਤੀ ਗਈ ਕਿਉਂਕਿ ਸਰ ਜ਼ਿਆਦਾਤਰ ਇਹ ਹੁੰਦਾ ਵੀ ਜਿਵੇਂ ਕਿ ਹੁਣ ਕੰਪਨੀ ਨਾਲ ਸਾਂਠਗਾਂਠ ਕਰਨੀ ਇਹਨਾਂ ਨੇ, ਜੇ ਸਾਂਠਗਾਂਠ ਕਰਕੇ ਜੇ ਉਹਨੂੰ ਬਲੈਕਲਿਸਟ ਕਰ ਦਿੱਤਾ ਗਿਆ ਹੋਵੇ ਮੰਨ ਲਓ ਆਫੀਸ਼ੀਅਲੀ, ਤੇ ਦੁਬਾਰਾ ਉਸ ਕੰਪਨੀ ਨੂੰ ਟੈਂਡਰ ਮਿਲ ਨਹੀਂ ਸਕਦਾ ਸੀਗਾ।
ਹੂੰ
ਇਹਨਾਂ ਨੇ ਉਸ ਨੂੰ ਇਸ ਕਰਕੇ ਨਹੀਂ ਬਲੈਕਲਿਸਟ ਕੀਤਾ ਕਿਉਂਕਿ ਉਹਨਾਂ ਨਾਲ ਸਾਂਠਗਾਂਠ ਕਰਕੇ ਬਾਅਦ ਉਸੇ ਕੰਪਨੀ ਤੋਂ ਪੈਸੇ ਲੈਣੇ ਸੀ।
ਹੂੰ ਓ ਆਈ ਸੀ।
ਸਮਝੌਤਾ ਹੋ ਗਿਆ ਤੇ ਟੈਂਡਰ ਮਿਲ ਗਿਆ।
ਹੂੰ ਹੂੰ
ਬੱਚਿਆਂ ਦੀ ਸਿਹਤ ਦਾ ਕੀ ਹੈ, ਕੁਝ ਵੀ ਨਹੀਂਗਾ, ਚੱਲੀ ਜਾਣਾ ਸਰ। ਹੁਣ ਸਰ ਇੱਕ ਦੇਖੋ ਸਰ, ਇਹ ਮੁੱਦਾ ਹੈਗਾ ਜਿਹੜਾ ਆਪਣਾ, ਇਸ ਤੋਂ ਇੱਕ ਹਟ ਕੇ ਮੁੱਦਾ ਹੋਰ ਹੈਗਾ ਆਪਣਾ ਵੀ ਦੇਖੋ ਜਿਹੜਾ ਆਂਗਣਵਾੜੀ ਦੇ ਵਿੱਚ ਸਮਾਨ ਮਿਲ ਰਿਹਾ ਬੱਚਿਆਂ ਨੂੰ, ਪ੍ਰੈਗਨੈਂਟ ਲੇਡੀਜ਼ ਨੂੰ ਤੇ ਛੋਟੇ ਬੱਚਿਆਂ ਨੂੰ ਜਿਹੜਾ ਖਾਣਾ ਮਿਲਦਾ ਹੈ ਉਹ
ਦੱਸੋ। ਹਾਂਜੀ ਹਾਂਜੀ। ਇੱਕ ਮਿੰਟ, ਇੱਕ ਮਿੰਟ, ਪ੍ਰੈਗਨੈਂਟ ਲੇਡੀਜ਼ ਨੂੰ ਵੀ ਦਿੰਦੇ ਆ ਖਾਣਾ ਪਿੰਡਾਂ 'ਚ?
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਮਿਲਦਾ ਹੈ, ਹਾਂਜੀ।
ਅੱਛਾ, ਕੀ ਕੀ ਮਿਲਦਾ ਜੀ ਉਹ 'ਚ?
ਉਹਨਾਂ ਨੂੰ ਪੰਜੀਰੀ ਮਿਲਦੀ ਸੀਗੀ ਪਹਿਲਾਂ ਦੇਸੀ ਘਿਓ ਦੀ,
ਅੱਛਾ ਅੱਛਾ।
ਤੇ ਉਸ ਤੋਂ ਬਾਅਦ ਜਦੋਂ ਮਾਨ ਸਰਕਾਰ ਨੇ 2023 ਤੋਂ ਪਹਿਲਾਂ 25 ਸਾਲ ਤੋਂ ਲਗਾਤਾਰ ਵੇਰਕਾ ਇਹ ਖਾਣਾ ਬਣਾ ਕੇ ਦੇ ਰਹੀ ਸੀ
ਬੱਚਿਆਂ ਨੂੰ। ਕਿੰਨੇ ਕੁ ਬੱਚੇ ਆ ਜੀ punjab 'ਚ ਇਹ ਆਂਗਣਵਾੜੀਆਂ 'ਚ ਜਿਹੜਾ ਖਾਣਾ ਜਿਹਨਾਂ ਨੂੰ ਮਿਲਦਾ?
ਇਹ ਸਰ ਨੀਅਰ ਅਬਾਊਟ ਲਾ ਕੇ ਚੱਲੋ ਵੀ ਕੋਈ 1,80,000 ਦੇ ਨੇੜੇ ਤੇੜੇ ਬੈਨੀਫੀਸ਼ੀਅਰੀ ਹੈ ਜੀ ਇਹਦੇ।
ਅੱਛਾ, ਇਹਨਾਂ ਨੂੰ ਖਾਣਾ ਜਿਹੜਾ ਇਹ ਦਿਨ 'ਚ ਕਿੰਨੀ ਵਾਰੀ, ਦੋ ਵਾਰੀ ਕਿ ਇੱਕ ਵਾਰੀ ਮਿਲਦਾ?
ਸਰ ਇਹਨਾਂ ਨੂੰ ਜਿਵੇਂ ਉਹ ਤਾਂ ਦੁਪਹਿਰੇ ਦਾ ਮਿਲਦਾ ਇਹਨਾਂ ਨੂੰ ਖਾਣ ਵਾਸਤੇ, ਉੱਥੇ ਸਕੂਲ 'ਚ ਹੀ ਦਿੰਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਪੈਕਟ ਦਿੰਦੇ ਨੇ ਘਰੇ ਜਾ ਕੇ ਖਾਣ ਵਾਸਤੇ ਨਾਲ।
ਓਕੇ, ਦੋ ਟਾਈਮ ਹੋ ਗਿਆ। ਅੱਛਾ, ਇਹ ਵੇਰਕਾ ਦੇ ਰਿਹਾ ਸੀ ਪਿਛਲੇ 25 ਸਾਲ ਤੋਂ।
ਹਾਂਜੀ।
ਓਕੇ।
ਹਾਂਜੀ, ਤੇ ਵੇਰਕਾ ਕੋਲੇ ਪੰਜ ਪਲਾਟ ਲੱਗੇ ਨੇ ਉਹਦੇ, ਇੱਕ ਲੱਗਿਆ ਬਠਿੰਡਾ, ਸੰਗਰੂਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਜਲੰਧਰ।
ਪਲਾਂਟ ਲੱਗੇ ਆ ਖਾਣਾ ਬਣਾਉਣ ਵਾਲੇ।
ਪੂਰੇ ਕਰੋੜਾਂ ਰੁਪਏ ਦੇ ਪਲਾਟ ਆ ਸਰ, ਕੋਈ ਛੋਟੀ ਮੋਟੀ ਮਸ਼ੀਨਰੀ ਨਹੀਂ, ਆਟੋਮੈਟਿਕ ਪੈਕਿੰਗ ਹੁੰਦੀ ਹੈ।
ਅੱਛਾ,
ਸਾਰਾ ਖਾਣਾ ਦੇਸੀ ਘਿਓ ਤੋਂ ਸਾਰੇ ਅਫਸਰਾਂ ਦੀ ਦੇਖ ਰੇਖ ਚ ਬਣਦਾ ਸਾਰਾ ਟੋਟਲੀ।
ਠੀਕ ਠੀਕ। ਫਿਰ ਕੀ ਹੋਇਆ ਜੀ?
ਪ੍ਰੋਪਰ ਲੈਬ ਨੇ, ਸੈਂਪਲਿੰਗ ਵੀ ਹੁੰਦੀ ਪ੍ਰੋਪਰ ਉਹਨਾਂ ਦੀ, ਉੱਥੇ ਸਭ ਕੁਝ ਸੀਗਾ।
ਹਾਂ। ਓਕੇ।
2023 ਦੇ ਵਿੱਚ ਜਦੋਂ bhagwant mann ਸਰਕਾਰ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਡਾਕਾ ਮਾਰਦੀ ਹੈ ਖਾਣੇ ਤੇ, ਕਿਉਂਕਿ ਇਹ ਨਾ ਫੰਡ ਕਾਫੀ ਆ ਰਿਹਾ ਸੈਂਟਰ ਸਰਕਾਰ ਤੋਂ ਬੱਚਿਆਂ ਦੇ ਖਾਣੇ ਦਾ।
ਹਾਂ। ਅੱਛਾ। ਅੱਛਾ।
ਉਸ ਨੂੰ ਫਿਰ ਬੱਚੇ ਦਾ ਮੈਟਰ ਅਗਲਾ ਹੜੱਪ ਲਓ, ਜਿੰਨਾ ਮਰਜ਼ੀ ਹੜੱਪ ਲਓ। ਇਹਨਾਂ ਨੇ ਕੀ ਕੀਤਾ, ਉਹ ਜਿਹੜੇ ਟੈਂਡਰ ਸੀ ਵੇਰਕਾ ਤੋਂ ਖੋਹ ਕੇ ਦਿੱਤੇ ਪਹਿਲਾਂ ਮਾਰਕਫੈੱਡ ਨੂੰ, ਜਦੋਂ ਕਿ ਮਾਰਕਫੈੱਡ ਕੋਲ ਇੱਕ ਵੀ ਪ੍ਰੋਡਕਟ ਆਪਦਾ ਹੈ ਨਹੀਂ ਖਾਣਾ ਬਣਾਉਣ ਦਾ।
ਅੱਛਾ। ਨਹੀਂ ਦੇਖੋ, ਮਾਰਕਫੈਡ ਵੀ ਤਾਂ ਸਰਕਾਰੀ ਕੰਪਨੀ ਹੈ, ਜਿੰਨੀ ਕੁ ਚੰਗੀ ਵੇਰਕਾ ਉਨੀ ਕੁ ਮਾਰਕਫੈਡ ਵੀ ਚੰਗੀ ਆ।
ਬਿਲਕੁਲ। ਹਾਂਜੀ ਬਿਲਕੁਲ ਸਰ, ਮਾਰਕਫੈੱਡ ਬਿਲਕੁਲ ਚੰਗੀ ਹੈ, ਸਰਕਾਰੀ ਕੰਪਨੀ ਹੈ।
ਹੂੰ।
ਤੇ ਬਟ ਸਰ ਜਦੋਂ ਮਾਰਕਫੈੱਡ ਕੋਲ ਪਲਾਟ ਨਹੀਂ ਸੀਗਾ ਖਾਣਾ ਬਣਾਉਣ ਦਾ, ਉਹ ਕੀ ਕਰ ਰਹੇ ਆ ਵੀ ਅੱਗੋਂ ਉਹਨਾਂ ਨੇ ਗਾਂਹ ਟੈਂਡਰ ਦੇ ਦਿੱਤੇ ਪ੍ਰਾਈਵੇਟ ਕੰਪਨੀਆਂ ਨੂੰ।
ਅੱਛਾ। ਅੱਛਾ, ਉਹਨਾਂ ਨੇ ਬਜਾਏ ਆਪ ਮਸ਼ੀਨਰੀ ਲਾਉਣ ਦੇ, ਜਿਵੇਂ ਵੇਰਕਾ ਦੀ ਹੈ, ਤੇ ਮਤਲਬ ਕਿ ਅਗਾਂਹ ਅੱਗੇ ਠੇਕਾ ਦੇ ਦਿੱਤਾ।
ਸਰ ਜੇ ਉਹਨਾਂ ਨੇ ਖੁਦ ਹੀ ਮਸ਼ੀਨਰੀ ਲਾਣੀ ਹੁੰਦੀ, ਵੇਰਕਾ ਕੋਲ ਤਾਂ ਖੁਦ ਪਹਿਲੇ ਪਲਾਟ ਪੰਜ ਹੈਗੇ ਆ ਉਹਦੇ ਜਿੰਨੇ ਕਿ।
ਹਾਂ ਨਹੀਂ, ਅੱਛਾ, ਵੇਰਕਾ ਤੋਂ ਮਸ਼ੀਨਰੀ ਖਰੀਦ ਲੈਂਦੇ ਜਾਂ ਮਾਰਕਫੈਡ ਵਾਲੇ, ਜਾਂ ਉਧਾਰੀ ਲੈ ਲੈਂਦੇ, ਤੇ ਜਾਂ ਫਿਰ ਜੇ ਉਹਨਾਂ ਨੇ ਖੁਦ ਇਹ ਉਹਨਾਂ ਕੋਲ ਬਣਾਉਣ ਦੀ ਟੈਕਨੋਲੋਜੀ ਹੈ ਨਹੀਂ ਸੀ ਖਾਣਾ ਤੇ ਪੰਜੀਰੀ ਵਗੈਰਾ ਜੋ ਵੀ ਪ੍ਰੈਗਨੈਂਟ ਗਰਭਵਤੀ ਔਰਤਾਂ ਨੂੰ ਦਿੰਦੇ ਆ, ਤੇ ਫਿਰ ਉਹਨਾਂ ਨੇ ਠੇਕਾ ਲਿਆ ਕਿਉਂ?
ਬਿਲਕੁਲ ਜੀ, ਜਾਂ ਤਾਂ ਸਰ ਇਹ ਹੁੰਦਾ ਵੀ ਵੇਰਕਾ ਦੇ ਖਾਣੇ ਦੀ ਕੋਈ ਇਸ਼ੂ ਆ ਰਿਹਾ ਸੀ ਜਾਂ ਕੰਪਲੇਂਟ ਸੀ, ਜਾਂ ਵੇਰਕਾ ਸਹੀ ਨਹੀਂ ਕਰ ਰਹੀ ਸੀ, ਉਹ ਵੀ punjab ਸਰਕਾਰ ਦੀ ਸਰਕਾਰੀ ਕੰਪਨੀ ਹੈ, ਜਾਂ ਤਾਂ ਉਹਦੀ ਕੋਈ ਕੰਪਲੇਂਟ ਹੁੰਦੀ।
ਹੂੰ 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 ਹੂੰ।
ਜਦੋਂ ਸਰ ਉਹਦੀ ਕੋਈ ਕੰਪਲੇਂਟ ਹੀ ਨਹੀਂ, ਫਿਰ ਉਹਨੂੰ ਖੋਹ ਕੇ ਮਾਰਕਫੈੱਡ ਨੂੰ ਪਹਿਲਾਂ ਗੱਲ ਦਿੱਤਾ ਕਿਉਂ ਗਿਆ? ਸਭ ਤੋਂ ਵੱਡਾ ਸਵਾਲ ਤਾਂ ਇਹੀ ਆ ਗਿਆ ਸਰ।
ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਗੱਲ, ਜੇ ਮਾਰਕਫੈੱਡ ਨੇ ਖੁਦ ਜਦੋਂ ਚਲਾਣੀ ਨਹੀਂ ਸੀ, ਉਹ ਟੈਂਡਰ ਉਹਨੇ ਲਿਆ ਕਿਉਂ ਸੈਂਟਰ ਤੋਂ?
ਹੂੰ, ਬਿਲਕੁਲ।
ਠੀਕ ਹੈ ਜੀ।
ਨਹੀਂ, ਇਹ ਟੈਂਡਰ punjab ਸਰਕਾਰ ਨੇ ਦਿੱਤਾ ਕਿ ਸੈਂਟਰ ਨੇ ਦਿੱਤਾ?
ਫਿਰ ਉਹ ਸਰ ਇਹ ਜਿਹੜਾ ਪੈਸਾ ਆਉਂਦਾ ਨਾ ਜੀ, ਇਹ 60-40 ਦੀ ਰੇਸ਼ੋ ਹੈ।
ਹਾਂ।
40-60% ਜਿਹੜੀ ਪੇਮੈਂਟ ਆ ਉਹ ਦਿੰਦੀ ਸੈਂਟਰ ਗਵਰਨਮੈਂਟ।
ਓਕੇ
ਤੇ ਜਦੋਂ ਇਹ ਟੈਂਡਰ ਸਿਰਫ ਇਹਨੂੰ ਸਰਕਾਰੀ ਹੀ ਕੰਪਨੀ ਹੀ ਲੈ ਸਕਦੀ ਹੈ, ਜਾਂ ਕੋਈ ਮਹਿਲਾ ਮੰਡਲ ਜਾਂ ਕੋਈ NGO ਵਗੈਰਾ ਲੈ ਸਕਦਾ ਹੈ, ਇਹਨੂੰ ਪ੍ਰਾਈਵੇਟ ਫਰਮ ਲੈ ਹੀ ਨਹੀਂ ਸਕਦੀ।
ਓਕੇ ਓਕੇ ਓਕੇ।
ਸੁਪਰੀਮ ਕੋਰਟ ਦੀ ਜਿਹੜੀ ਗਾਈਡਲਾਈਨ ਹੈ ਜਾਂ ਸੈਂਟਰ ਦੀ ਗਾਈਡਲਾਈਨ ਦੇ ਮੁਤਾਬਕ ਇਹ ਟੈਂਡਰ ਸਿਰਫ ਸਰਕਾਰੀ ਕੰਪਨੀ ਹੀ ਲੈ ਸਕਦੀ ਹੈ।
ਹੂੰ ਹੂੰ। ਠੀਕ ਹੈ।
ਉਹਦੇ ਵਿੱਚ ਫਿਰ ਜਿਵੇਂ ਪਾਰਟਿਸਪੇਟ ਕਰਦੇ ਨੇ, ਮਾਰਕਫੈੱਡ ਨੇ ਕੀਤਾ, ਵੇਰਕਾ ਨੇ ਕੀਤਾ।
ਹੂੰ ਹੂੰ।
ਮਾਰਕਫੈੱਡ ਨੇ ਕੀ ਕੀਤਾ, ਉਹਦਾ ਰੇਟ ਵੇਰਕਾ ਨਾਲੋਂ ਥੋੜਾ ਜਿਹਾ ਕੋਟ ਘੱਟ ਕਰਤਾ।
ਅੱਛਾ।
ਠੀਕ ਹੈ ਜੀ, ਉਹ ਟੈਂਡਰ ਮਿਲ ਗਿਆ ਮਾਰਕਫੈਡ ਨੂੰ, Verka ਨੂੰ ਬਾਹਰ ਕਰਤਾ ਇਹਨਾਂ ਨੇ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਟੈਂਡਰ ਇਹ ਗਾਂਹ ਦਿੰਦੇ ਆ, ਉਸ 'ਚ ਲਿਖ ਦਿੰਦੇ ਆ ਵੀ ਤੁਸੀਂ ਇਹਦੇ ਵਿੱਚ ਦੇਸੀ ਘਿਓ ਜਾਂ ਰਿਫਾਈਨਡ ਤੇਲ ਯੂਜ਼ ਕਰੋ।
ਹੂੰ
ਹੁਣ ਜਿਹੜਾ ਖਾਣਾ ਦੇਸੀ ਘਿਓ ਤੋਂ ਆ ਰਿਹਾ ਸੀ 25 ਸਾਲਾਂ ਤੋਂ, ਉਹਨੂੰ ਹੁਣ ਪ੍ਰਾਈਵੇਟ ਫਰਮਾਂ ਰਿਫਾਈਨਡ ਤੇਲ ਤੋਂ ਬਣਾ ਕੇ ਮਾਰਕਫੈਡ ਦੇ ਥਰੂ ਆਂਗਣਵਾੜੀ ਵਿੱਚ ਸਪਲਾਈ ਕਰ ਰਹੀ ਹੈ।
ਹੂੰ ਇਹ ਕਿਹੜੀਆਂ ਪ੍ਰਾਈਵੇਟ ਫਰਮਾਂ, ਇਹਨਾਂ ਦੇ ਬਾਰੇ ਦੱਸੋ ਕਿ ਕਿੱਥੋਂ ਦੀਆਂ ਇਹ? ਮੈਨੂੰ ਪਤਾ ਲੱਗਿਆ ਸੀ ਵੀ ਇੱਕ ਯੂਪੀ ਦੀ ਹੈ ਤੇ ਇੱਕ ਹਿਮਾਚਲ ਦੀ ਹੈ।
ਹਾਂ ਸਰ, ਇਹ ਨਾ ਐਕਚੁਅਲੀ ਜਿਹੜੀ ਇੱਕ ਤਾਂ ਹੈਗੀ ਹੈ ਭੋਪਾਲ ਦੀ,
ਭੋਪਾਲ ਦੀ, ਮੱਧ ਪ੍ਰਦੇਸ਼ ਦੀ। ਅੱਛਾ।
ਐਮਪੀ ਦੀ, ਹਾਂਜੀ, ਐਮਪੀ ਐਗਰੋਟੋਨਿਕ ਕੰਪਨੀ।
ਹੂੰ ਹੂੰ
ਇੱਕ ਹੈਗੀ ਚੰਡੀਗੜ੍ਹ ਸੀਡਸ ਲਿਮਟਿਡ, ਇਹ ਹੈਗੀ ਚੰਡੀਗੜ੍ਹ ਦੀ ਕੰਪਨੀ।
ਅੱਛਾ, ਸੌਰੀ ਜੀ, ਮੈਂ ਪਹਿਲਾਂ ਗਲਤ ਸਮਝ ਗਿਆ, ਕਿਤੇ ਹਿਮਾਚਲ ਤੇ ਯੂਪੀ ਕਹਿ ਗਿਆ। ਅੱਛਾ।
ਨਹੀਂ ਨਹੀਂ ਸਰ, ਐਂਡ ਇਹ ਦੋ ਦਿੱਲੀ ਦੀਆਂ ਇਹਨਾਂ ਚੋਂ,
ਹੂੰ। ਅੱਛਾ, ਦੋ ਹਜੇ ਹੋਰ ਕੰਪਨੀਆਂ ਵੀ ਹੈ, ਦੋ ਦੋ ਦਿੱਲੀ ਦੀਆਂ।
ਇੱਕ ਇੰਟਰਲਿੰਕ ਫੂਡ ਕੰਪਨੀ, ਇੱਕ ਹੈਗੀ ਪ੍ਰਕਾਸ਼ ਮਸਾਲੇ।
ਹੂੰ। ਅੱਛਾ, ਪਹਿਲੀ ਤਾਂ ਮੱਧ ਪ੍ਰਦੇਸ਼ ਵਾਲੀ ਦਾ ਨਾਂ ਕੀ ਹੈ?
MP Agrotronics private limited.
Electronics?
ਨਹੀਂ, ਐਮਪੀ ਐਗਰੋਟੋਨਿਕਸ ਜੀ, ਐਗਰੋਟੋਨਿਕਸ।
ਐਗਰੋਟੋਨਿਕਸ। ਤੇ ਚੰਡੀਗੜ੍ਹ ਵਾਲੀ ਦਾ?
Chandigarh sweets private limited.
ਅੱਛਾ, ਇਹ ਮਤਲਬ ਕਿ ਮਾਰਕਫੈਡ ਨੇ ਆਪਣੇ ਕੰਮ ਨੂੰ ਕਰਾਉਣ ਲਈ ਅੱਗੇ ਠੇਕਾ ਦੇ ਦਿੱਤਾ ਤੇ ਆਪ ਵਿੱਚੋਂ ਕਮਿਸ਼ਨ ਰੱਖਦੀ ਹੋਊ ਮਾਰਕਫੈਡ।
ਸਰ, ਮਾਰਕਫੈਡ ਤਾਂ ਰੱਖੇ ਨਾ ਰੱਖੇ, ਪਰ ਜਿਹੜੇ ਲੀਡਰ ਹੈ ਉਹ ਤਾਂ ਰੱਖੀ ਜਾਂਦੇ, ਉਹ ਤਾਂ ਸਿੱਧਾ ਹੀ ਹੈ ਜੀ।
ਅੱਛਾ।
ਦੇਖੋ ਸਰ, ਜੇਕਰ Verka ਕੋਲ ਟੈਂਡਰ ਚੱਲਦਾ ਤੇ ਇਹਨਾਂ ਨੂੰ ਵਿੱਚੋਂ ਪੈਸੇ ਨਹੀਂ ਮਿਲਣੇ ਸੀਗੇ, ਕੋਈ ਰਿਸ਼ਵਤ ਨਹੀਂ ਮਿਲਣੀ ਸੀ, ਕਿਉਂਕਿ ਸਰਕਾਰੀ ਕੰਪਨੀ ਥੋੜੇ ਪੈਸਾ ਦਿੰਦੀ ਸਰ।
ਹੂੰ ਹੂੰ ਹੂੰ
ਤੇ ਇਹਨਾਂ ਜਿਹੜੀ ਕੰਪਨੀਆਂ ਦਾ ਰਿਕਾਰਡ ਕੀ ਬੋਲਦਾ, ਜਿਹੜੀ ਐਮਪੀ ਐਗਰੋਟੋਨਿਕ ਕੰਪਨੀ ਹੈ, ਇਹਨੇ ਐਮਪੀ ਦੇ ਵਿੱਚ 110 ਕਰੋੜ ਦੇ ਕਰੀਬ ਘੁਟਾਲਾ ਕੀਤਾ ਇਹਨਾਂ ਨੇ ਪਹਿਲਾਂ।
ਹੂੰ ਅੱਛਾ, ਉਹ ਐਗਰੋਟੈਕ ਵਾਲਿਆਂ ਨੇ ਐਮਪੀ ਚ, ਮੱਧ ਪ੍ਰਦੇਸ਼ ਪਹਿਲਾਂ ਘਟਾਲਾ ਕੀਤਾ ਹੈ। ਅੱਛਾ।
ਹਾਂਜੀ, ਤੇ ਜਿਹੜੀ ਚੰਡੀਗੜ੍ਹ ਸੀਟ ਹੈ, ਇਹਦੇ ਸਰ ਦੋ ਇਸ਼ੂ ਹੈ।
ਹੂੰ ਹੂੰ
ਇੱਕ ਤਾਂ ਜਾਣੀ ਕਿ ਮੀਡੀਆ 'ਚ ਪਿਆ, ਇਹਨਾਂ ਨੇ ਹਿਮਾਚਲ 'ਚ 2023 ਦੇ ਵਿੱਚ ਫੰਗਸ ਲੱਗੀਆਂ ਮਠਾਈਆਂ ਸਪਲਾਈ ਕੀਤੀਆਂ ਸੀ ਇਹਨਾਂ ਨੇ।
ਹੂੰ ਅੱਛਾ।
ਹਿਮਾਚਲ ਸਰਕਾਰ ਤੋਂ ਠੇਕਾ ਲਿਆ ਸੀ ਇਹਨਾਂ ਨੇ ਦੀਵਾਲੀ ਦੀ ਮਠਾਈਆਂ ਬਣਾਉਣ ਦਾ, ਤੇ ਉਸ ਤੇ ਇਹਨਾਂ ਦੀ ਇਨਕੁਆਇਰੀ ਬੈਠੀ, ਕਾਫੀ ਰੌਲਾ ਪਿਆ।
ਹੂੰ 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 ਹੂੰ
ਉਸ ਤੋਂ ਬਾਅਦ ਇੱਕ Verka 'ਚ ਵੀ ਟੈਂਡਰ ਇਹਨਾਂ ਕੋਲ ਸੀਗਾ ਮਠਾਈਆਂ ਦਾ, ਉੱਥੋਂ ਵੀ ਇਹਨੂੰ ਬਲੈਕ ਲਿਸਟ ਕੀਤਾ ਗਿਆ ਕੰਪਨੀ ਨੂੰ।
ਹੂੰ ਅੱਛਾ।
ਹੁਣ ਜਿਹੜੀ ਕੰਪਨੀ Verka ਵਿੱਚ ਬਲੈਕ ਲਿਸਟ ਹੋਈ ਜਾਂਦੀ ਹੈ, ਉਹਨੂੰ ਮਾਰਕਫੈਡ ਟੈਂਡਰ ਦੀ ਜਾਂਦੀ ਹੈ।
ਹੂੰ ਓ ਅੱਛਾ।
ਜਿਹੜਾ ਕਿ ਤੁਸੀਂ ਦੇਖੋ ਸਰ, ਜਿਹੜੀ ਕਿ ਮਠਾਈਆਂ ਬਣਾ ਕੇ ਉੱਲੀ ਲੱਗੀ ਮਠਾਈਆਂ ਸਪਲਾਈ ਕਰਦੀ ਸੀਗੀ, ਉਹੀ ਬੱਚਿਆਂ ਨੂੰ ਕਿਵੇਂ ਖਾਣਾ ਸਹੀ ਦੇ ਸਕਦੀ ਹੈ ਸਰ?
ਹੂੰ ਬਿਲਕੁਲ ਠੀਕ ਹੈ। ਹੂੰ
ਇੱਕ ਆ ਗਈ ਸਰ ਇੰਟਰਲਿੰਕ ਫੂਡ। ਇਹਦਾ ਸਰ ਆਪਣੇ ਮਾਇਆਵਤੀ ਸਰਕਾਰ ਦੇ ਵਿੱਚ ਯੂਪੀ 'ਚ ਇਹਨਾਂ ਤੇ 14 ਕੰਪਨੀਆਂ ਨੇ ਘੁਟਾਲਾ ਸੀਗਾ, ਚਾਰਜ ਸੀਗਾ, ਉਹਨਾਂ 'ਚ ਇੰਟਰਲਿੰਕ ਫੂਡ ਦਾ ਨਾਮ ਵੀ ਹੈਗਾ।
ਹੂੰ ਹੂੰ ਹੂੰ
ਦੇਖੋ ਸਰ, ਘੁਟਾਲੇ ਲਈ ਕੰਪਨੀਆਂ punjab 'ਚ ਐਂਟਰ ਕੀਤੀਆਂ। ਫਿਰ ਇੱਕ ਦੇਖੋ ਸਰ, ਇਹ ਕੰਪਨੀ ਕਦੋਂ ਆ ਰਹੀ ਹੈ punjab 'ਚ? ਟੈਂਡਰ ਤੋਂ 2 ਮਹੀਨੇ ਪਹਿਲਾਂ।
ਹੂੰ ਹੂੰ
ਇਹਨਾਂ ਨੂੰ ਕੀ ਪਤਾ ਲੱਗ ਗਿਆ ਵੀ ਟੈਂਡਰ ਵੀ Verka ਤੋਂ ਖੋ ਕੇ ਮਾਰਕਫੈਡ ਕੋਲ ਜਾਏਗਾ, ਮਾਰਕਫੈਡ ਤੋਂ ਸਾਡੇ ਕੋਲ ਆਏਗਾ।
ਹੂੰ
ਜਾਣੀ ਤਿਆਰੀ ਪਹਿਲਾਂ ਕੀਤੀ ਗਈ ਸਰ, ਪ੍ਰੀ ਪਲਾਨ।
ਮਤਲਬ ਕਿ ਇੰਟਰਲਿੰਕ ਨੇ 2 ਮਹੀਨੇ ਪਹਿਲਾਂ ਦਫ਼ਤਰ punjab 'ਚ ਖੋਲ੍ਹ ਲਿਆ। ਹੂੰ।
ਐਮਪੀ ਇਲੈਕਟ੍ਰੋਨਿਕ ਨੇ ਵੀ ਸੇਮ ਹੀ।
ਅੱਛਾ, ਉਹਨਾਂ ਨੇ ਵੀ ਸੇਮ। ਅੱਛਾ।
ਤੇ ਇੱਕ ਸਰ ਕੰਪਨੀਆਂ ਟੋਟਲ 4 ਨੇ, ਐਡਰੈਸ 2 ਨੇ ਇਹਨਾਂ ਦੇ।
ਹੂੰ। ਐਡਰੈਸ ਦੋ ਨੇ, ਕੰਪਨੀਆਂ ਚਾਰ ਵੱਖ-ਵੱਖ ਨੇ।
ਕੰਪਨੀਆਂ ਇਹਨਾਂ ਨੇ ਚਾਰ ਦਿਖਾਈਆਂ ਹੈ, ਸਾਰੀ ਇੱਕੋ ਹੀ ਹੈ ਸਾਰੀਆਂ ਇਹ।
ਹਾਂ, ਅੱਛਾ
ਇਹਨਾਂ ਨੇ ਕੀ ਕੀਤਾ, ਜਿਹੜੀ ਚੰਡੀਗੜ੍ਹ ਸੀਡਸ ਲਿਮਟਿਡ ਅਤੇ ਇੰਟਰਲਿੰਕ ਫੂਡ ਪ੍ਰਾਈਵੇਟ ਲਿਮਟਿਡ ਦਾ ਐਡਰੈਸ ਸੇਮ ਹੈ।
ਅੱਛਾ।
ਜਿਹੜੀ ਐਮਪੀ ਐਗਰੋਟੋਨਿਕਸ ਤੇ ਜਿਹੜੀ ਪ੍ਰਕਾਸ਼ ਮੱਲ ਦਾ ਐਡਰੈਸ ਬਿਲਕੁਲ ਸੇਮ ਹੈ।
ਅੱਛਾ, ਵਾਹ ਵਾਹ।
ਤੇ ਚਾਰੇ ਬੰਦੇ ਟੈਂਡਰ ਤੋਂ ਇੱਕ ਦਿਨ ਪਹਿਲਾਂ, ਇਹ ਟੈਂਡਰ ਸਰ ਹੋਣਾ ਸੀ 10 ਨਵੰਬਰ 2023 ਨੂੰ, ਤੇ ਟੈਂਡਰ 9 ਨਵੰਬਰ 2023 ਨੂੰ ਰਾਤ ਨੂੰ 8:09 ਤੋਂ ਲੈ ਕੇ 10 ਵਜੇ ਤੋਂ 1 ਮਿੰਟ ਪਹਿਲਾਂ, ਯਾਨੀ 1.75 ਘੰਟੇ 'ਚ ਚਾਰ ਟੈਂਡਰ ਪੈਂਦੇ ਇਹ ਰਾਤ ਨੂੰ ਇੱਕੋ ਰਾਤ 'ਚ।
ਹੂੰ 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 ਇੱਕੋ ਰਾਤ 'ਚ।
ਤੇ ਐਡਰੈਸ ਸੇਮ ਆ, ਉਹ ਆਪਸ 'ਚ ਕੰਪੀਟੀਸ਼ਨ ਕਰੀ ਜਾਂਦੇ ਸਾਰਿਆਂ ਨੇ।
ਆਨਲਾਈਨ ਪੈਂਦਾ ਹੋਣਾ ਨਾ ਟੈਂਡਰ ਆਨਲਾਈਨ?
ਆਨਲਾਈਨ ਸਰ ਚਾਰੇ ਇਕੱਠੇ ਬੈਠ ਕੇ ਪਾ ਰਹੇ ਆ, ਕਰੋੜਾਂ ਰੁਪਏ ਟੈਂਡਰ ਨੇ ਆਪਸ 'ਚ ਹੋ ਰਹੇ ਨੇ ਤੇ ਮਾਰਕਫੈੱਡ ਦੀ ਸ਼ੀਟ ਤੇ ਸਾਰਾ ਸ਼ੋਅ ਹੋ ਰਿਹਾ ਤੇ ਮਾਰਕਫੈੱਡ ਨੂੰ ਖੁਦ ਨਹੀਂ ਪਤਾ ਵੀ ਇਹ ਟੈਂਡਰ ਇਕੱਠੇ ਬੈਠ ਕੇ ਹੋਏ ਨੇ
ਹੂੰ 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 ਹੂੰ, ਵੈਰੀ ਨਾਈਸ। ਤੁਸੀਂ ਬੜਾ ਇਹਨਾਂ ਡੀਪਲੀ ਤੁਸੀਂ ਗਏ ਹੋ ਰਮੇਸ਼ ਜੀ, ਤੁਸੀਂ ਵਧਾਈ ਦੇ ਪਾਤਰ ਹੋ।
ਉਹਨਾਂ। ਹਾਂਜੀ ਸਰ।
ਤੁਸੀਂ punjab ਹਿੱਤ ਲਈ ਤੇ ਬੱਚਿਆਂ ਲਈ ਇੰਨੀ ਮਿਹਨਤ ਕਰ ਰਹੇ ਹੋ। ਤੁਹਾਨੂੰ ਇਹ ਕਿੱਥੋਂ ਪਤਾ ਲੱਗਿਆ, ਜਜ਼ਬਾ ਕਿਵੇਂ ਜਾਗਿਆ ਕਿ ਆਪਾਂ ਲੜਾਈ ਕਰੀਏ ਸਰਕਾਰ ਦੇ ਨਾਲ, ਸਰਕਾਰ ਦੇ ਨਾਲ ਸਿੰਗ ਫਸਾਈਏ?
ਸਰ ਦੇਖੋ, ਸਾਡੀ ਹੈਸੀਅਤ ਨਹੀਂ ਹੈ ਨਹੀਂ ਗੀ।
ਹੂੰ।
ਜਿਹੜੇ ਸਾਡੇ ਮੇਨ ਨੇ, ਤੁਸੀਂ ਸਰ ਨਾਮ ਸੁਣਿਆ ਹੋਗਾ ਜਸਟਿਸ ਜੋਰਾ ਸਿੰਘ ਜੀ ਦਾ।
ਜਸਟਿਸ ਜ਼ੋਰਾ ਸਿੰਘ ਦਾ ਨਾਂ ਸੁਣਿਆ ਜੀ, ਬੜੇ ਮਸ਼ਹੂਰ ਬੰਦੇ ਆ।
ਹਾਂਜੀ, ਸਾਡੇ ਜਿਹੜੇ ਟੀਮ ਲੀਡਰ ਨੇ ਜਾਂ ਸਮਝ ਲਓ ਉਹਨਾਂ ਦੀ ਟੀਮ ਹੈ ਪਾਵਾ,
ਕੀ ਬਣਦਾ ਜੀ ਪਾਵਾ ਤੋਂ?
Public against adulteration welfare association.
ਅੱਛਾ ਜੀ, ਅੱਛਾ ਜੀ।
ਤੇ ਉਹਨਾਂ ਦੀ ਜਿਹੜੀ ਟੀਮ ਹੈ, ਮੈਂ ਉਹਨਾਂ ਵਿੱਚ ਬਤੌਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਤੇ ਉਹਨਾਂ ਨੂੰ ਜਦੋਂ ਸਾਡੇ ਕੋਲ ਇਹ ਮੈਟਰ ਆਇਆ ਵੀ ਬੱਚਿਆਂ ਨੂੰ ਖਾਣਾ ਕਾਫੀ ਬੁਰਾ ਜਾਂ ਮਾੜਾ ਮਿਲ ਰਿਹਾ, ਬੱਚੇ ਬਿਮਾਰ ਵੀ ਹੋ ਰਹੇ ਨੇ, ਤੇ ਅਸੀਂ ਇਸ ਮੈਟਰ ਦੇ ਤਹਿ ਤੱਕ ਗਏ ਫਿਰ।
ਹੂੰ। ਓ ਵੈਰੀ ਗੁੱਡ, ਵੈਰੀ ਗੁੱਡ. ਹੂੰ
ਤੇ ਉਦੋਂ ਸਾਨੂੰ ਇਹ ਡਾਕੂਮੈਂਟ ਦੇਖੋ ਮਾਰਕਫੈੱਡ ਤੋਂ ਮਿਲਣੀ ਨਹੀਂ ਸੀ, ਅਸੀਂ ਫਿਰ ਵੀ ਆਪਦੇ ਸੋਰਸਿਸ ਤੋਂ ਉਹ ਡਾਕੂਮੈਂਟ ਆਪਦੇ ਪ੍ਰੋਵਾਈਡ ਕਰਵਾਏ।
ਹੂੰ ਹੂੰ ਹੂੰ
ਤੇ ਇੱਕ ਚੀਜ਼ ਹੋਰ ਦੇਖੋ ਸਰ, ਸਰ ਇਹ ਡਿਪਾਰਟਮੈਂਟ ਹੈ ਕਿਹਦੇ ਕੋਲੇ ਮਾਰਕਫੈੱਡ ਦੇ ਵੇਰਕਾ?
ਹੂੰ ਹੂੰ ਹੂੰ, ਦੱਸੋ।
ਇਹ ਸੀਐਮ bhagwant mann ਕੋਲੇ ਹੈ।
ਉਹ ਅੱਛਾ, ਇਹ ਮਹਿਕਮਾ ਵੀ bhagwant mann ਦਾ ਹੈ।
ਬਿਲਕੁਲ ਜੀ।
ਤਾਂ ਫਿਰ ਇਹਦਾ ਮਤਲਬ ਹੈ ਸਵਾਲ ਉੱਠਦੇ ਹੈ ਮੁੱਖ ਮੰਤਰੀ ਦੀ ਕਾਰਕਰਦਗੀ ਤੇ।
ਤੇ ਜੀ ਬਿਲਕੁਲ ਸਰ, ਇੱਕ ਚੀਜ਼ ਹੋਰ ਦੇਖੋ ਸਰ, ਵੈਸੇ ਤਾਂ ਜੀ ਦੇਖੋ ਸੀਐਮ ਆਪਣੇ, ਆਪਾਂ ਨੂੰ ਕੋਈ ਮਾੜਾ ਸ਼ਬਦ ਨਹੀਂ ਯੂਜ਼ ਕਰਨਾ ਚਾਹੀਦਾ, ਪਰ ਇਹ ਥੋੜੇ ਜਿਹੇ ਜਿਵੇਂ ਮੂੰਹ ਫੱਟ ਨੇ, ਆਪਾਂ ਪੰਜਾਬੀ ਜਿਵੇਂ ਕਹਿੰਦੇ ਮੂੰਹ ਫੱਟ ਹੈ।
ਹੂੰ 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 ਹੂੰ
ਹਾਂਜੀ, ਬਟ ਤੁਸੀਂ ਇੱਕ ਦੇਖੋ ਗੱਲ, ਇਹਨਾਂ ਕੋਲ ਹਰੇਕ ਗੱਲ ਦਾ ਪੁੱਠਾ ਦਾ ਜਵਾਬ ਹੁੰਦਾ ਹੈ।
ਹੂੰ
ਪਾਰਲੀਮੈਂਟ ਦੇ ਵਿੱਚ ਦੋ ਵਾਰੀ ਹਰਸਿਮਰਤ ਬਾਦਲ ਜੀ ਜਿਹੜੇ ਐਮਪੀ ਨੇ ਆਪਣੇ, ਉਹਨਾਂ ਨੇ ਦੋ ਵਾਰੀ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ, ਇਹ ਸਿੱਧੇ ਐਲੀਗੇਸ਼ਨ ਲਾਏ ਸਰਕਾਰ ਦੇ ਉੱਤੇ ਵੀ ਘੁਟਾਲਾ ਹੈ ਹੋਇਆ ਹੈ, ਤੇ ਡਿਪਾਰਟਮੈਂਟ ਸੀਐਮ ਕੋਲੇ, ਅੱਜ ਤੱਕ ਇਹਨਾਂ ਕੋਈ ਰਿਪਲਾਈ ਨਹੀਂ।
ਹੂੰ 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 ਹੂੰ।
ਠੀਕ ਹੈ ਜੀ। ਸੁਖਪਾਲ,
ਖੈਰ ਨਹੀਂ, ਤੁਹਾਨੂੰ ਕੋਈ ਨਾ ਕੋਈ ਜਵਾਬ ਹਾਸੇ ਵਾਲਾ ਤਾਂ ਦੇ ਹੀ ਦੇਣਗੇ ਜੇ ਪੁੱਛੋਗੇ ਤਾਂ।
ਹਾਂ ਪੁੱਛਿਆ ਸੀ ਸਰ, ਇਹ ਇਸ ਸਵਾਲ ਰਾਜੇਵਾਲ ਜੀ ਨੇ 3 ਮਾਰਚ ਨੂੰ ਮੀਟਿੰਗ 'ਚ ਪੁੱਛਿਆ ਸੀ ਇਹਨਾਂ ਤੋਂ, ਇਹਨਾਂ ਦੇ ਮੂੰਹ ਤੇ ਪੁੱਛ ਲਿਆ ਸੀਗਾ।
ਹਾਂ, ਅੱਛਾ।
ਤੇ ਉੱਥੋਂ ਫਿਰ ਬਸ ਉੱਥੋਂ ਇੰਨੀ ਜਲਦੀ ਤਾਂ ਸਰ ਕਹਿੰਦੇ ਵੀ ਕੋਈ punjab ਮੇਲ ਨਹੀਂ ਭੱਜਦੀ ਜਿੰਨੀ ਤੇਜ਼ੀ ਉਸ ਤੋਂ ਪਹਿਲਾਂ ਇਹ ਤੇਜ਼ੀ ਨਾਲ ਭੱਜਿਆ ਇੱਥੋਂ ਮੀਟਿੰਗ ਚੋਂ।
ਫਿਰ ਕੀ ਕਹਿੰਦੇ? ਅੱਛਾ, ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜ ਗਿਆ।
ਹਾਂਜੀ, ਮੀਟਿੰਗ ਜਦੋਂ ਉਹਨਾਂ ਦੀ 8 ਮੰਗਾਂ ਪੂਰੀਆਂ ਹੋ ਗਈਆਂ ਸੀ, 9ਵੀਂ ਮੰਗ ਚੱਲਦੀ ਸੀ, 9ਵੀਂ ਮੰਗ 'ਚ ਉਹਨਾਂ ਨੇ ਇਹ ਡਿਮਾਂਡ ਰੱਖੀ ਸੀ, ਤੁਹਾਨੂੰ ਸਰ ਡਿਟੋ ਦੱਸ ਰਿਹਾ ਮੈਂ ਵਰਡਿੰਗ ਉਹਨਾਂ ਦੀ, ਵੀ ਮਾਰਕਫੈੱਡ ਦੇ ਵਿੱਚ ਕਰਪਸ਼ਨ ਹੋਈ ਹੈ, ਮਹਿਕਮਾ ਤੁਹਾਡੇ ਕੋਲੇ ਹੈ, ਇਹਦੀ ਜਾਂਚ ਹੋਊਗੀ ਤੇ ਕਿਵੇਂ ਹੋਏਗੀ?
ਅੱਛਾ। ਹੂੰ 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 ਹੂੰ
ਸੀਐਮ ਅੱਗੋਂ ਰਿਪਲਾਈ ਕਰ ਰਹੇ ਨੇ, ਦੱਸੋ ਕੀ ਕਹਿਣਾ, ਕੀ ਕਿਹੜਾ ਕਿਆ ਕੌਣ ਆ ਬੰਦਾ, ਕੀ ਤੁਹਾਡੇ ਕੋਲ ਡਾਕੂਮੈਂਟ ਨੇ?
ਹੂੰ
ਰਾਜੇਵਾਲ ਜੀ ਨੇ ਕਿਹਾ ਮੇਰੇ ਕੋਲ ਡਾਕੂਮੈਂਟ ਵੀ ਹੈਗੇ, ਨਾਮ ਵੀ ਹੈਗਾ, ਦੇਖੋ ਮੈਂ ਤੁਹਾਨੂੰ ਦੱਸਦਾ। ਉਹਨਾਂ ਨੇ ਡਾਕੂਮੈਂਟ ਦੱਸੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀਐਮ ਨੂੰ ਇੱਥੇ ਬੰਦੇ ਹੋਰ ਬੈਠੇ ਨੇ, ਗੱਲ ਖੁੱਲ ਜੇਗੀ।
ਹੂੰ ਹੂੰ
ਸੀਐਮ ਜੀ ਸਾਹਿਬ ਉੱਠਦੇ ਆ, ਕਹਿੰਦੇ ਓ ਹੋ ਹੋ, ਮੈਂ ਤਾਂ ਜਾਣਾ ਸੀ, ਡਾਕਟਰ ਨੂੰ ਟਾਈਮ ਦੇ ਰੱਖਿਆ, ਮੇਰੀ ਅੱਖ ਤਾਂ ਖਰਾਬ ਹੈ ਤੇ ਮੈਂ ਜਾ ਰਿਹਾ, ਤੁਸੀਂ ਐਂ ਕਰੋ ਬਾਕੀ ਜਿਹੜੀ ਤੁਹਾਡੇ ਮੁੱਦੇ ਹੈਗੇ ਉਸ ਤੇ ਡਿਸਕਸ ਕਰੋ, ਇਹ ਆਪਾਂ ਬਾਅਦ 'ਚ ਕਰ ਲਾਂਗੇ।
ਹੂੰ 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 ਹੂੰ
ਰਾਜੇਵਾਲ ਸਰ ਨੇ ਦੁਬਾਰਾ ਫਿਰ ਰੋਕ ਕੇ ਕਿਹਾ, ਸਰ ਇਸ ਚੀਜ਼ ਦਾ ਜਵਾਬ ਤਾਂ ਦੇ ਜਾਓ ਜਾਂਦੇ ਜਾਂਦੇ।
ਹੂੰ ਹੂੰ।
ਕਹਿੰਦੇ ਆ ਜੇ ਨਾ ਦੂੰਗਾ ਕੀ ਕਰੋਗੇ, ਧਰਨਾ ਦੋਗੇ? ਉਹ ਕਹਿੰਦੇ ਸਰ ਫਿਰ ਤਾਂ ਦੇਣੇ ਪਏਗਾ ਜੇ ਜਵਾਬ ਨਹੀਂ ਦੋਗੇ। ਉਹ ਕਹਿੰਦੇ ਫਿਰ ਤੁਸੀਂ ਧਰਨਾ ਹੀ ਦੇ ਲਓ। ਜਾਣੀ ਕਿ ਗੱਲ ਵੀ ਆਪ ਕੀਤੀ, ਜਵਾਬ ਵੀ ਆਪ ਦਿੱਤਾ, ਨਾਰਾਜ਼ ਵੀ ਆਪ ਹੋ ਕੇ ਚਲੇ ਗਏ ਇੱਥੋਂ, ਤਾਂ ਕਿ ਜਵਾਬ ਨਾ ਦੇਣਾ ਪਵੇ।
ਅੱਛਾ। ਹੂੰ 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 ਹੂੰ
ਜਦੋਂ bhagwant mann ਦੇ ਘਰ ਦੇ ਬਾਹਰ ਧਰਨਾ ਲੱਗਦਾ ਹੈ, ਉਦੋਂ ਹਰਪਾਲ ਚੀਮੇ ਦੀ ਜਾਂ ਕੁਲਦੀਪ ਧਾਲੀਵਾਲ ਦੀ ਡਿਊਟੀ ਲਈ ਜਾਂਦੀ ਹੈ ਵੀ ਤੁਸੀਂ ਇਹਨਾਂ ਨਾਲ ਮੀਟਿੰਗ ਕਰੋ, ਆਂਗਣਵਾੜੀਆਂ ਨਾਲ।
ਹੂੰ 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 ਹੂੰ।
ਆਪ ਕੋਈ ਮੀਟਿੰਗ ਨਹੀਂ ਕੀਤੀ ਇਹਨਾਂ ਨੇ
ਉਹ ਮੀਟਿੰਗ ਤਾਂ ਖੈਰ ਕਿਸੇ ਨਾਲ ਵੀ ਨਹੀਂ ਕਰਦੇ, ਇਹ ਤਾਂ ਹੁਣ ਆਮ ਚਰਚਾ ਹੈਗੀ ਆ, ਸੀਐਮ ਸਾਹਿਬ ਅਸੈਸਿਬਲ ਹੈ ਨਹੀਂਗੇ, ਇਹ ਕਿਸੇ ਨੂੰ ਮਿਲਦੇ ਨਹੀਂ।
ਸਰ।
ਇਹਨਾਂ ਨੇ ਅੱਗੇ OST ਰੱਖੇ ਆ ਜਾਂ ਅੱਗੇ ਐਡਵਾਈਜ਼ਰ ਰੱਖੇ ਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਉਹੀ ਸਾਰਾ ਕੰਮ ਸਾਂਭਦੇ ਆ। ਆਪ ਪਤਾ ਨਹੀਂ ਕੀ ਸਾਂਭਦੇ ਆ ਇਹ। ਭਾਵੇਂ ਇਹਨਾਂ ਕੋਲ ਆਫੀਸ਼ੀਅਲੀ ਚਾਰਜ ਕਈ ਮਹਿਕਮਿਆਂ ਦਾ ਹੈਗਾ, ਹੋਮ ਵੀ ਇਹਨਾਂ ਕੋਲ ਹੈ, ਤੇ ਤੁਸੀਂ ਦੇਖੋ police ਮਹਿਕਮੇ ਦਾ ਕੀ ਹਾਲ ਹੈ, ਕਿਵੇਂ ਐਨਕਾਊਂਟਰ ਹੋ ਰਹੇ ਆ, ਕਿਵੇਂ ਫੌਜੀਆਂ ਨਾਲ ਤਸ਼ੱਦਦ ਹੋ ਰਿਹਾ, ਤੇ ਬੁਰੇ ਹਾਲ ਹੈ।
ਆਪ ਤਾਂ
ਤੇ ਆਹ ਹੁਣ ਤੁਸੀਂ ਨਵੀਂ ਚੀਜ਼ ਸੁਣਾਤੀ, ਦੱਸਤੀ, ਸਾਨੂੰ ਅਲਰਟ ਕਰਤਾ, ਸਾਨੂੰ ਅਵੇਅਰ ਕਰਤਾ ਕਿ ਮਾਰਕਫੈਡ ਰਾਹੀਂ ਵੀ ਸਕੈਂਡਲ ਹੋ ਗਿਆ ਕਰੋੜਾਂ ਰੁਪਏ ਦਾ, ਔਰ ਇਹ ਵਿਭਾਗ ਮੁੱਖ ਮੰਤਰੀ bhagwant mann ਜੀ ਮਹਾਰਥੀ ਸਾਹਿਬ ਕੋਲ ਹੈ। ਖੈਰ, ਹੋਰ ਕੁਝ ਦੱਸਣਾ ਚਾਹੋ ਤਾਂ you are welcome Ramesh ji.
ਬਿਲਕੁਲ ਜੀ, ਇੱਕ ਹਾਂਜੀ ਬਿਲਕੁਲ ਬਿਲਕੁਲ, ਥੋੜਾ ਜਿਹਾ ਰਹਿ ਗਿਆ ਆਪਣਾ।
ਹਾਂ, ਹਾਂਜੀ।
ਜਦੋਂ ਇੰਡੀਅਨ ਐਕਸਪ੍ਰੈਸ ਵਾਲੇ ਰਿਪੋਰਟਰ ਨੇ, ਰਾਖੀ ਜੱਗਾ ਲੇਡੀਜ਼ ਰਿਪੋਰਟਰ ਨੇ, ਉਹਨਾਂ ਨੇ ਇੰਟਰਵਿਊ ਲਿਆ ਡਾਕਟਰ ਜਿਹੜੀ ਆਪਣੀ ਬਲਜੀਤ ਕੌਰ ਜੀ ਹੈ, ਜਿਹੜੇ ਮਿਨਿਸਟਰ ਨੇ ਆਪਣੇ ICDS ਦੇ, ਉਹਨਾਂ ਨੇ ਇੰਟਰਵਿਊ ਲਿਆ ਵੀ ਤੁਸੀਂ ਰਿਫਾਈਨਡ ਤੇਲ ਯੂਜ਼ ਕਰ ਰਹੇ ਹੋ ਪੰਜੀਰੀ 'ਚ, ਕਿਉਂ ਕਰ ਰਹੇ ਹੋ?
ਹੂੰ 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 ਹੂੰ
ਉਹ ਉਹਨਾਂ ਦਾ ਇੰਟਰਵਿਊ ਅੱਜ ਵੀ ਨਿਊਜ਼ਪੇਪਰ 'ਚ ਪਿਆ, ਕਟਿੰਗ ਪਈ ਆਪਣੇ ਕੋਲੇ।
ਹੂੰ ਹੂੰ।
ਉਹ 'ਚ ਉਹਨਾਂ ਨੇ ਲਿਖਿਆ ਵੀ ਅਸੀਂ ਰਿਫਾਈਨਡ ਤੇਲ ਨਹੀਂ ਪਾਉਂਦੇ, ਇਹ ਡਰਾਈ ਰੋਸਟਡ ਪੰਜੀਰੀ ਹੈ।
ਡਰਾਈ ਰੋਸਟਰ ਪੰਜੀਰੀ ਉਹ ਕਿਹੜੀ ਹੁੰਦੀ ਹੈ?
ਹਾਂ, ਉਹਨਾਂ ਨੇ ਕਹਿਤਾ ਨਾ ਵੀ ਜਿਵੇਂ ਰਿਫਾਈਨਡ ਨਹੀਂ ਪਾ ਰਹੇ ਸੀ, ਉਹ ਤਾਂ ਉਹਨਾਂ ਨੇ ਬਚਾਅ ਵਾਸਤੇ ਕਹਿਤਾ।
ਹੂੰ ਹੂੰ
ਜਦੋਂ ਨਿਊਜ਼ਪੇਪਰ 'ਚ ਉਹ news ਦੇਖੀ ਜਾਂਦੀ ਹੈ ਤੇ ਸਾਡੇ ਵੱਲੋਂ ਜਿਹੜੇ ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਨੇ ਰਾਖੀ ਜੱਗਾ ਜੀ, ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਵੀ ਐਂ ਕਰਕੇ ਵੀ ਦੱਸੋ ਜੀ, ਤੁਸੀਂ ਤਾਂ ਕਹਿੰਦੇ ਰਿਫਾਈਂਡ ਤੇਲ ਨਹੀਂ ਪਾਇਆ।
ਹੂੰ ਹੂੰ ਹੂੰ
ਉਹ ਕਹਿੰਦੇ ਉਹਨਾਂ ਨੇ ਸਾਨੂੰ ਬਿਆਨ ਦਿੱਤਾ ਤਾਂ ਲਿਖਿਆ।
ਹੂੰ
ਮੈਂ ਉਹਨਾਂ ਨੂੰ ਜਦੋਂ ਪੈਕਟ ਦੀ ਫੋਟੋ ਭੇਜੀ, ਉਸ ਤੇ ਰਿਫਾਈਂਡ ਤੇਲ ਲਿਖਿਆ ਹੋਇਆ ਸੀਗਾ ਬਖੂਬੀ।
ਅੱਛਾ, ਪੈਕੇਟ ਤੇ ਜਿਹੜੇ ਇਨਗਰੀਡੀਐਂਟਸ ਦੀ ਸੂਚੀ ਹੁੰਦੀ ਆ, ਉਹਦੇ 'ਚ ਖੁਦ ਲਿਖਿਆ ਰਿਫਾਈਨਡ ਤੇਲ, ਮਤਲਬ ਕਿ ਮੰਤਰੀ ਵੀ ਝੂਠ ਬੋਲ ਗਈ।
ਹਾਂਜੀ, ਬਿਲਕੁਲ ਜੀ। ਜਦੋਂ ਉਹਨਾਂ ਨੇ ਦੁਬਾਰਾ ਇੰਟਰਵਿਊ ਲੈਣ ਦੀ ਕੋਸ਼ਿਸ਼ ਕੀਤੀ, ਜਦੋਂ ਉਹਨਾਂ ਦੇ ਪ੍ਰੈਸ਼ਰ ਬਣਿਆ ਵੀ ਪੱਤਰਕਾਰ ਹੈ, ਕੱਲ ਨੂੰ ਸਾਨੂੰ ਜਵਾਬ ਦੇਣਾ ਪੈ ਸਕਦਾ ਹੈ, ਪਹਿਲਾਂ ਤਾਂ ਟਾਲ ਮਟੋਲ ਕਰਦੇ ਰਹੇ ਮੰਤਰੀ ਸਾਹਿਬ, ਪਰ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਕੰਮ ਟੇਢਾ ਹੋ ਜਾਊਗਾ ਤੇ ਇੰਟਰਵਿਊ ਦੁਬਾਰਾ ਦਿੰਦੇ ਆ।
ਹੂੰ ਹੂੰ ਹੂੰ
ਤੇ ਕੀ ਕਹਿੰਦੇ ਆ ਉਹ, ਉਹਦੀ ਕਟਿੰਗ ਵੀ ਪਈ ਹੈ ਨਿਊਜ਼ਪੇਪਰ ਦੀ।
ਹੂੰ ਹੂੰ
ਉਹ ਕਹਿੰਦੇ ਜੀ ਹਾਂ, ਅਸੀਂ ਨਾ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਮਾਹਿਰ ਡਾਕਟਰ ਹੈ ਉਹਨਾਂ ਨਾਲ ਅਸੀਂ ਸਲਾਹ ਕੀਤੀ ਸੀ, ਉਹ ਕਹਿੰਦੇ ਤੁਸੀਂ ਰਿਫਾਈਂਡ ਤੇਲ ਯੂਜ਼ ਕਰ ਸਕਦੇ ਹੋ ਦੇਸੀ ਘਿਓ ਜਗ੍ਹਾ ਦੀ।
ਹੂੰ ਹੂੰ ਹੂੰ
ਸਰ ਦੱਸੋ ਕਿਹੜਾ ਡਾਕਟਰ ਇਹ ਕਹੇਗਾ ਵੀ ਤੁਸੀਂ ਰਿਫਾਈਂਡ ਤੇਲ ਪਾ ਲਓ ਪੰਜੀਰੀ 'ਚ, ਉਹ ਚੰਗਾ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇੱਕ ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੋਰ ਸਰ, ਇੱਕ CDPO ਸੀ ਵਿਕਰਮਜੀਤ ਸਿੰਘ ਜੀ ਰਈਏ ਤੋਂ, ਠੀਕ ਹੈ ਜੀ, ਸ਼ਾਇਦ ਤੁਹਾਨੂੰ ਦਾ ਮੈਟਰ ਤੁਸੀਂ ਸੁਣਿਆ ਹੋਵੇ, ਕਾਫੀ ਟ੍ਰੈਂਡ 'ਚ ਆਇਆ ਸੀਗਾ।
ਹੂੰ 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 ਹੂੰ
ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਉੱਲੀ ਲੱਗੇ ਪੈਕਟ ਆਏ ਸੀਗੇ ਇਹਨਾਂ ਦੇ,
ਕਾਹਦੇ ਪੈਕਟ ਸੀ ਉਹ? ਪੰਜੀਰੀ?
ਪੰਜੀਰੀ ਤੇ ਖਿਚੜੀ ਤੇ ਦਲੀਆ ਦੇ, ਉਹਨਾਂ ਨੂੰ ਉੱਲੀ ਲੱਗੀ ਸੀ, ਫੰਗਸ।
ਅੱਛਾ। ਹੂੰ ਹੂੰ ਹੂੰ
ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਪੈਕਟ ਵੰਡਣ ਤੋਂ ਮਨਾ ਕਰਤਾ ਤੇ ਨਾਲ ਗਰੁੱਪ 'ਚ ਇੱਕ ਮੈਸੇਜ ਛੱਡਤਾ ਸਾਰੇ CDPOs ਨੂੰ ਵੀ ਪਲੀਜ਼ ਜਿਹੜਾ ਖਾਣਾ ਤੁਸੀਂ ਦੇਖ ਕੇ
ਹੂੰ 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 ਜਿਹੜਾ ਖਾਣਾ
ਤੇ ਕਾਫੀ ਮਾੜਾ ਹੈ ਵੀ ਉੱਲੀ ਲੱਗੀ, ਬੱਚੇ ਬਿਮਾਰ ਨਾ ਹੋ ਜਾਣ ਕਿਤੇ ਖਾ ਕੇ।
ਹਾਂ, ਹਾਂਜੀ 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 ਹਾਂਜੀ।
ਉਹਨਾਂ ਦੀ ਡਿਊਟੀ ਬਣਦੀ ਸੀ, ਉਹਨਾਂ ਨੇ ਕਨਵੇ ਕੀਤਾ ਸਾਰਿਆਂ ਨੂੰ।
ਬਿਲਕੁਲ।
ਤੇ ਅਗਲੇ ਦਿਨ ਨਿਊਜ਼ਪੇਪਰ 'ਚ ਜਿਹੜੀ news ਆ ਉਸ 'ਚ ਵੀ ਛਪੀ ਅਮਰ ਉਜਾਲਾ 'ਚ ਵੀ ਉੱਲੀ ਲੱਗਿਆ ਖਾਣਾ ਆਇਆ ਆਂਗਣਵਾੜੀ 'ਚ।
ਹੂੰ ਹੂੰ
ਤੇ ਜਿਹੜੇ ਮੰਤਰੀ ਸਾਹਿਬ ਉਹ ਕੀ ਕਰਦੇ ਆ, ਉਹਨੂੰ ਸਸਪੈਂਡ ਕਰਦੇ ਨੇ CDPO ਨੂੰ,
ਓਹੋ, ਚੰਗਾ ਕੰਮ ਕਰਨ ਲਈ ਸਸਪੈਂਡ ਕਰਤਾ।
CDPO ਸਸਪੈਂਡ ਕਰਤਾ। ਉਹਨਾਂ ਦਾ ਲਾਇਆ ਵੀ ਇਹਨੇ ਝੂਠੀਆਂ ਅਫਵਾਹਾਂ ਫੈਲਾਈਆਂ ਮਹਿਕਮੇ ਵਿਰੁੱਧ,
ਓ ਮਾਈ ਗੋਡ, ਅੱਛਾ।
ਉਹ ਤੇ ਉਸ ਤੇ ਚਾਰਜ ਲਾ ਕੇ ਉਹਨਾਂ ਨੂੰ ਉਹ ਕੀ ਕਰਦੇ ਨੇ, ਚੰਡੀਗੜ੍ਹ ਉਹਨਾਂ ਦਾ ਹੈੱਡਕੁਆਟਰ ਬਣਾਇਆ ਜਾਂਦਾ।
ਇਹ ਮੰਤਰੀ ਕਿਹੜਾ ਸੀ ਜੀ ਜਿਹਨੇ ਸਸਪੈਂਡ ਕੀਤਾ?
ਤੇ ਇਹ ਡਾਕਟਰ ਬਲਜੀਤ ਕੌਰ ਹੀ ਮਹਿਕਮੇ ਦੀ ਮੰਤਰੀ, ਹਾਂਜੀ।
ਬਲਜੀਤ ਕੌਰ। ਅੱਛਾ, ਬਲਜੀਤ ਕੌਰ ਹੀ ਸੀ, ਹਾਂ।
ਤੇ ਬਾਅਦ ਦੇ ਵਿੱਚ ਉਹਨਾਂ ਦਾ ਹੈੱਡਕੁਆਟਰ ਉੱਥੇ ਚੰਡੀਗੜ੍ਹ ਬਣਾਇਆ ਜਾਂਦਾ ਤੇ ਨਾਲ ਉਹਨਾਂ ਨੂੰ ਹਦਾਇਤ ਦਿੱਤੀ ਜਾਂਦੀ ਜਦੋਂ ਤੱਕ ਅਸੀਂ ਨਹੀਂ ਕਵਾਂਗੇ, ਜਾਂਚ ਨਹੀਂ ਪੂਰੀ ਹੁੰਦੀ, ਤੁਸੀਂ ਹੈੱਡਕੁਆਟਰ ਨਹੀਂ ਛੱਡੋਗੇ।
ਹੂੰ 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 ਹੂੰ
ਉਹਨਾਂ ਨੂੰ ਚੰਡੀਗੜ੍ਹ ਸ਼ਿਫਟ ਕਰਕੇ ਜਿੰਨਾ ਖਾਣਾ ਉਹਨਾਂ ਦੇ ਡਿਪਾਰਟਮੈਂਟ 'ਚ ਪਿਆ ਸੀ ਸਾਰਿਆਂ ਨੂੰ ਚੇਂਜ ਕੀਤਾ ਜਾਂਦਾ ਫਟਾਫਟ, ਤਾਂ ਕਿ ਕੱਲ ਨੂੰ ਉੱਪਰੋਂ ਕੋਈ ਟੀਮ ਆ ਕੇ ਚੈੱਕ ਨਾ ਕਰ ਲਵੇ।
ਹੂੰ ਹੂੰ ਆਹ ਸੈਂਟਰ ਦੀ ਟੀਮ ਆ ਸਕਦੀ ਹੈ, ਜੇ ਸੈਂਟਰ ਦੇ 60% ਪੈਸੇ ਲੱਗ ਰਹੇ ਆ ਤੇ ਸੈਂਟਰ ਵੀ ਅਧਿਕਾਰ ਰੱਖਦਾ ਖਾਣੇ ਨੂੰ ਚੈੱਕ ਕਰੇ।
ਹਾਂਜੀ, ਬਿਲਕੁਲ ਬਿਲਕੁਲ ਸਰ, ਹਾਂਜੀ।
ਹੂੰ, ਬਿਲਕੁਲ ਠੀਕ ਹੈ। ਹੂੰ
ਤੇ ਪਰ ਜਦੋਂ ਉਹ CDPO ਕਾਫੀ ਰੌਲਾ ਪਾਉਂਦਾ ਉੱਥੋਂ ਆ ਕੇ, ਚੰਡੀਗੜ੍ਹ ਤੋਂ ਆਉਣ ਤੋਂ ਬਾਅਦ ਮੀਡੀਆ 'ਚ ਕਾਫੀ ਬੋਲਦਾ ਵੀ ਗੰਦਾ ਖਾਣਾ ਹੈ, ਵੀ ਜਾਂ ਬੱਚੇ ਖਾ ਕੇ ਬਿਮਾਰ ਹੋ ਰਹੇ, ਸਾਡੇ ਤੋਂ ਧੱਕੇ ਨਾਲ ਸਾਈਨ ਕਰਾਏ ਜਾਂਦੇ ਆ।
ਹੂੰ ਹੂੰ ਹੂੰ
ਫਿਰ ਮੰਤਰੀ ਸਾਹਿਬ ਉਹਦੇ ਅੱਗੇ ਝੁਕ ਜਾਂਦੇ ਨੇ, ਉਹਨੂੰ ਦੁਬਾਰਾ ਬਹਾਲ ਕਰ ਦਿੰਦੇ ਨੇ।
ਹੂੰ
ਜਿਹੜਾ CDPO ਸ਼ਰੇਆਮ ਇੰਨੇ ਚਾਰਜ ਲਗਾ ਰਿਹਾ, ਇੰਨਾ ਬੋਲ ਰਿਹਾ ਵੀ ਇਹ ਮਿਲੀ ਭੁਗਤ ਨਾਲ ਚੱਲ ਰਿਹਾ ਕੰਮ, ਕੰਪਨੀਆਂ ਨਾਲ ਮਿਲ ਕੇ ਚੱਲ ਰਿਹਾ ਕੰਮ, ਗੰਦਾ ਖਾਣਾ ਆ ਰਿਹਾ ਬੱਚਿਆਂ ਵਾਸਤੇ, ਤੇ ਫਿਰ ਉਹਨੂੰ ਤੁਸੀਂ ਇੱਕ ਦੇਖੋ, ਉਹਨੂੰ ਸਸਪੈਂਡ ਕਿਉਂ ਕੀਤਾ ਗਿਆ, ਫਿਰ ਉਹਨੂੰ ਬਹਾਲ ਕਿਉਂ ਕੀਤਾ ਗਿਆ?
ਹੂੰ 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 ਬਿਲਕੁਲ
ਜੇ ਉਹਦੀ ਸਸਪੈਂਸ਼ਨ ਸਹੀ ਸੀ, ਫਿਰ ਉਹ ਬਹਾਲ ਕਿਹੜੀ ਸ਼ਰਤਾਂ ਤੇ ਹੋਇਆ?
ਬਿਲਕੁਲ ਠੀਕ ਹੈ।
ਸਰ, ਜਿਹੜਾ ਇਹ ਮੈਟਰ ਹੈ ਨਾ ਸਰ, ਇਹ ਦੇਖੋ ਵੀ ਛੋਟੇ ਬੱਚਿਆਂ ਦੇ, ਪ੍ਰੈਗਨੈਂਟ ਲੇਡੀਜ਼ ਦੇ ਸਿਹਤ ਨਾਲ ਜੁੜਿਆ ਇਹ।
ਬਿਲਕੁਲ ਜੀ, ਦੇਖੋ ਤੁਸੀਂ ਕਹਿ ਰਹੇ ਹੋ ਜੀ 1,80,000 ਲਾਭਕਾਰੀ ਹਰ ਰੋਜ਼, ਜਿਨ੍ਹਾਂ ਨੂੰ ਦੁਪਹਿਰ ਦਾ ਖਾਣਾ ਮਿਲਦਾ ਸਕੂਲਾਂ 'ਚ ਤੇ ਫਿਰ ਘਰੇ ਖਾਣ ਲਈ ਪੈਕਟ ਮਿਲਦੇ ਆ, ਔਰ ਇਹਦੇ ਵਿੱਚ 60% ਖਰਚਾ ਕੇਂਦਰ ਦਾ ਤੇ 40% punjab ਸਰਕਾਰ ਦਾ, ਔਰ ਇਹ ਸਾਰੇ ਦੇ ਇੰਚਾਰਜ ਮੁੱਖ ਮੰਤਰੀ bhagwant mann, ਤੇ ਨਾਲ ਫਿਰ ਤੁਸੀਂ ਬਲਜੀਤ ਕੌਰ ਦਾ ਵੀ ਨਾਂ ਲਿਆ ਹੈਗਾ, ਤੇ ਇਹਦੇ ਫਿਰ ਮਹਿਕਮੇ ਦੇ ਡਾਇਰੈਕਟਰ IAS ਵੀ ਹੋਣਗੇ, ਸੈਕਟਰੀ ਵੀ ਹੋਣਗੇ।
ਹਾਂਜੀ, ਬਿਲਕੁਲ ਜੀ। ਇੱਕ ਚੀਜ਼ ਹੋਰ ਬਿਲਕੁਲ ਜੀ, ਬਿਲਕੁਲ ਡਾਕਟਰ, ਬਿਲਕੁਲ, ਹਾਂ, ਹਾਂਜੀ ਹਾਂਜੀ
ਤੇ ਇਹ ਸਾਰਾ ਜਿਹੜਾ ਰਮੇਸ਼ ਜੀ ਤੁਹਾਨੂੰ ਦੱਸ ਰਹੇ ਆ, ਆਪਣੇ ਦਰਸ਼ਕਾਂ ਨੂੰ ਸੰਬੋਧਨ ਹੋ ਕੇ ਕਹਿ ਰਿਹਾ, ਇਹ ਬਹੁਤ ਹੀ ਤਸ਼ਵੀਸ਼ਨਾਕ, ਇਹ ਬਹੁਤ ਹੀ ਦੁੱਖ ਵਾਲੀ ਔਰ ਬਹੁਤ ਹੀ ਜ਼ਿਆਦਾ ਸੋਚਣ ਵਾਲੀ ਗੱਲ ਹੈ ਕਿ ਸਾਡੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਕਿਹੜੇ ਹਿੱਤਾਂ ਨੂੰ ਪੂਰ ਰਹੀ ਹੈ।
ਹਾਂਜੀ ਹਾਂਜੀ
ਠੇਕੇ ਕਿਹਨੂੰ ਦਿੱਤੇ ਜਾ ਰਹੇ ਆ?
ਸਰ,
punjab ਤੋਂ ਬਾਹਰਲੀਆਂ ਫਰਮਾਂ ਨੂੰ, ਜਿਹੜੀਆਂ ਨੂੰ ਇਹ ਪਤਾ ਲੱਗ ਜਾਂਦਾ ਕਿ ਟੈਂਡਰ ਹੋਣ ਵਾਲਾ, ਮਾਰਕਫੈਡ ਦੇਣ ਵਾਲੀ ਹੈ, ਤੇ 2-2 ਮਹੀਨੇ ਪਹਿਲਾਂ ਆ ਕੇ punjab 'ਚ ਆਪਣੇ ਆਫਿਸ ਖੋਲ੍ਹਦੀਆਂ ਨੇ। ਖੈਰ, ਹੋਰ ਜੀ ਰਮੇਸ਼ ਜੀ ਦੱਸਣਾ ਚਾਹੋਗੇ ਕੁਝ?
ਬਿਲਕੁਲ ਜੀ, ਬਿਲਕੁਲ ਸਰ। ਇੱਕ ਛੋਟਾ ਜਿਹਾ, ਚਲੋ ਇਹਦਾ ਜਿਵੇਂ ਦੇਖੋ ਸਰ, ਹੁਣ ਅੱਜ ਕੱਲ੍ਹ punjab ਦੇ ਵਿੱਚ ਕਹਿੰਦੇ ਵੀ ਭੀਖ ਮੰਗਣ ਵਾਲੇ ਜਿਹੜੇ ਹੁੰਦੇ ਬੱਚੇ, ਕਹਿੰਦੇ ਮਾਂ ਪਿਓ, ਹਾਂ, ਮਾਂ ਪਿਓ ਬੱਚਿਆਂ ਤੋਂ ਭੀਖ ਮੰਗਾ ਰਹੇ ਨੇ ਜਾਂ ਉਹਨਾਂ ਨਾਂ ਤੇ ਪੈਸੇ ਲੈ ਕੇ ਖਾ ਰਹੇ ਨੇ, ਤੇ ਕੀ ਇਹ ਚੀਜ਼ ਉਸ ਨਾਲ ਨਹੀਂ ਜੁੜਦੀ?
ਫੜੇ ਜਾ ਰਹੇ। ਹਾਂ ਹਾਂ ਹਾਂ
ਇਹ ਵੀ ਬੱਚਿਆਂ ਦੇ ਨਾਂ ਤੋਂ ਸੈਂਟਰ ਤੋਂ ਪੈਸੇ ਮੰਗ ਰਹੇ ਨੇ, ਖਾ ਆਪ ਰਹੇ ਨੇ, ਕੀ ਇਹ ਭੀਖ ਨਹੀਂ punjab ਦੇ ਸਾਰੇ ਬੱਚਿਆਂ ਤੋਂ ਮੰਗਾ ਰਹੇ ਨੇ?
ਹਾਂ, ਖੈਰ ਇਹ ਉਹ ਜਿਹੜਾ ਟ੍ਰੈਂਡ ਹੈਗਾ ਉਹਦੇ ਵਿੱਚ, ਉਹਦੇ ਪਿੱਛੇ ਇੱਕ ਹੋਰ ਕਹਾਣੀ ਹੈ, ਹੋਰ ਭਾਵਨਾ ਹੈ, ਕਿਉਂਕਿ ਬੱਚੇ ਜਿਹੜੀ ਚਾਈਲਡ ਲਿਫਟਿੰਗ ਹੋ ਰਹੀ ਹੈ ਨਾ ਜੀ, ਬਾਹਰਲੇ ਕਿਤੇ ਸੂਬਿਆਂ 'ਚੋਂ ਚੱਕ ਕੇ ਬੱਚੇ ਇੱਥੇ ਲਿਆ ਕੇ ਉਹਨਾਂ ਤੋਂ ਭੀਖ ਮੰਗਾਉਣੀ, ਇੱਥੋਂ ਵਾਲੇ ਬੱਚੇ ਜਿਹੜੇ ਗੁੰਮਦੇ ਆ, ਚੱਕੇ ਜਾਂਦੇ ਆ, ਮਿਸਿੰਗ ਹੋ ਜਾਂਦੇ ਆ, ਉਹਨਾਂ ਨੂੰ ਦੂਜੇ ਸੂਬਿਆਂ 'ਚ, ਇਹ ਇੱਕ ਵੱਖਰਾ ਵਿਸ਼ਾ ਹੈਗਾ ਰਮੇਸ਼ ਜੀ।
ਸਰ ਨਹੀਂ ਨਹੀਂ ਸਰ, ਨਹੀਂ ਨਹੀਂ, ਉਹ ਤਾਂ ਮੈਂ ਵੈਸੇ ਹੀ ਕਹਿ ਰਿਹਾ, ਮੈਂ ਇੱਕ ਉਦਾਹਰਨ ਦੇ ਤੌਰ ਤੇ ਵੀ ਇਹ ਜਦੋਂ ਸਰਕਾਰ ਜਿਹੜੇ ਬੱਚਿਆਂ ਦੇ ਨਾਂ ਤੋਂ ਫੰਡ, ਬੱਚਿਆਂ ਦੇ ਨਾਂ ਤੋਂ ਸੈਂਟਰ ਸਰਕਾਰ ਤੋਂ ਪੈਸੇ ਮੰਗਦੀ ਹੈ, ਖਾਂਦਾ ਕੌਣ ਹੈ?
ਹਾਂ
ਇਹ ਆਪ ਜਾਂ ਕੰਪਨੀਆਂ ਖਾ ਰਹੀਆਂ? ਬੱਚਿਆਂ ਨੂੰ ਤਾਂ ਮਿਲ ਨਹੀਂ ਰਿਹਾ ਸਰ ਇਹ।
ਹਾਂ, ਬਿਲਕੁਲ ਠੀਕ ਹੈ ਰਮੇਸ਼ ਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ। ਰਮੇਸ਼ ਜੀ, ਤੁਹਾਡੇ ਨਾਲ ਸਾਨੂੰ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਤੁਸੀਂ punjab ਹਿੱਤ ਲਈ ਕੰਮ ਕਰ ਰਹੇ ਹੋ ਔਰ ਬਹੁਤ ਗਹਿਰਾਈ 'ਚ ਜਾ ਰਹੇ ਹੋ, ਔਰ ਜਸਟਿਸ ਜ਼ੋਰਾ ਸਿੰਘ ਉਹਨਾਂ ਦੀ ਜਿਹੜੀ ਜਥੇਬੰਦੀ ਹੈ punjab ਅਗੇਂਸਟ ਅਡਲਟਰੇਸ਼ਨ, ਜੋ ਤੁਸੀਂ ਨਾਂ ਦੱਸਿਆ, ਤੇ ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਔਰ ਬਹੁਤ ਬਹੁਤ ਸ਼ੁਭਇੱਛਾਵਾਂ ਕਨਵੇ ਕਰ ਦਿਓ, ਤੇ ਤੁਹਾਡੇ ਤੋਂ ਚਾਹੁੰਦੇ ਹਾਂ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਠੀਕ ਸਰ, ਠੀਕ ਹੈ, ਓਕੇ ਸਰ।